FatehgarhSahib ਵਿਖੇ ਵੱਖ-ਵੱਖ ਸੜਕੀ ਹਾਦਸਿਆਂ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਦੋ ਵਿਅਕਤੀ ਜਦਕਿ ਦੋ ਵਿਅਕਤੀ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਿਕ ਪਹਿਲਾ ਹਾਦਸਾ ਸਰਹੰਦ ਚੁੰਨੀ ਮਾਰਗ ਤੇ ਪੈਂਦੇ ਪਿੰਡ ਪੀਰਜੇਨ ਵਿਖੇ ਵਾਪਰਿਆ। ਇੱਥੇ ਹਾਦਸੇ ਦੇ ਵਿੱਚ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੂਜਾ ਹਾਦਸਾ ਪਿੰਡ ਥੇੜੀ ਚੌਕ ਨੇੜੇ ਵਾਪਰਿਆ, ਜਿੱਥੇ ਹਾਦਸੇ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ।
ਐਕਸੀਡੈਂਟ ਹੋਇਆ ਪੀਵੀਐਨ ਪੈਟਰੋਲ ਪੰਪ ਦੇ ਕੋਲ, ਕੈਂਟਰ ਦਾ ਤੇ ਇੱਕ ਫੋਰ ਵੀਲਰ ਅਸ਼ੋਕਾ ਲੇਲੈਂਡ ਦਾ। ਜਿਹੜਾ ਅਸ਼ੋਕਾ ਲੇਲੈਂਡ ਸੀਗਾ, ਉਹਦੇ 'ਚ ਇੱਕ ਚਾਲਕ ਤੇ ਇੱਕ ਨਾਲ ਹੈਲਪਰ ਬੈਠਿਆ ਸੀਗਾ ਉਹਦਾ। ਉਹ ਜਿਹੜਾ ਹੈਲਪਰ ਸੀਗਾ, ਉਹਦੀ ਡੈਥ ਹੋ ਗਈ। ਦੋਨੇ ਚੰਡੀਗੜ੍ਹ ਤੋਂ ਆਏ ਸੀਗੇ, ਫਤਿਹਗੜ੍ਹ ਸਾਹਿਬ ਸਾਈਡ ਜਾ ਰਹੇ ਸੀ। ਟੱਕਰ ਜਿਹੜੀ ਕੈਂਟਰ ਸੀਗਾ, ਉਹ ਪਿੱਛੋਂ ਓਵਰਟੇਕ ਕਰਕੇ ਸਪੀਡ ਸੀਗਾ, ਪਿੱਛੋਂ ਬਹੁਤ ਜ਼ਿਆਦਾ, ਅੱਗੇ ਜਾ ਕੇ ਨੇ ਸਲੋ ਕਰਕੇ ਬ੍ਰੇਕ ਲਾਤੀ ਤੇ ਜਿਹੜਾ ਟੈਂਪੂ ਪਿੱਛੇ ਫੋਰ ਵੀਲਰ ਸੀਗਾ, ਉਹ ਜਾ ਕੇ ਉਹਦੇ ਵਿੱਚ ਵੱਜਿਆ। ਮਰਨ ਵਾਲੇ ਅਲਰਟ ਸਾਹ ਜੀ ਬਿਹਾਰ ਦਾ ਜੀ। ਜਿਹੜਾ ਡਰਾਈਵਰ ਸੀਗਾ, ਉਹ ਜ਼ਖਮੀ ਹੈ, ਜਿਹਦਾ ਨਾਂ ਕੁੰਦਨ ਕੁਮਾਰ ਹੈ ਜੀ। ਇਹ ਦੋਨੋਂ ਬਿਹਾਰ ਦੇ ਨੇ, ਹਾਲ ਹਲੇ ਚੰਡੀਗੜ੍ਹ ਰਹਿੰਦੇ ਨੇ ਕਿਰਾਏ ਤੇ ਜੀ। ਮਰਜ਼ਾ ਕੈਂਟਰ ਵਾਲੇ ਦੇ ਖਿਲਾਫ ਕੀਤਾ ਜੀ।
ਕੀ ਨਾਮ ਸੀ?
ਉਹਦਾ ਨਾਂ ਜੀ ਸੰਜੀਵ ਕੁਮਾਰ।
ਇਹ ਜੀ ਇੱਕ ਟਿੱਪਰ ਵਾਲਾ ਸੀ। ਇਹ ਅਹ, ਮੋਰਿੰਡੇ ਵਾਲੀ ਸਾਈਡ ਤੋਂ ਆ ਰਹੇ ਸੀ। ਜਦੋਂ ਖੇੜੀ ਚੌਂਕ ਪਹੁੰਚੇ, ਉਹਨੇ ਲਾਪਰਵਾਹੀ ਨਾਲ ਚਲਾ ਕੇ ਇਹਨਾਂ ਦੀ ਅਲਟੋ ਕਾਰ ਚ ਮਾਰੀ। ਤਿੰਨ ਸਵਾਰ ਸੀ, ਜਿਨ੍ਹਾਂ ਚ ਦੋ ਦੀ ਡੈਥ ਹੋ ਗਈ, ਇੱਕ ਸੀ ਇੱਕ ਸੀਰੀਅਸ, ਇੱਕ ਹਰਵਿੰਦਰ ਸਿੰਘ, ਗੁਰਵਿੰਦਰ ਸਿੰਘ, ਦੋ ਦੀ ਡੈਥ ਹੋ ਗਈ ਹੈ।
ਕੀ ਕੀ ਨਾਮ ਹੈ ਡੈਥ ਹੋਈ? ਦੋਨਾਂ ਹੀ ਡੈਥ
ਤੀਜਾ ਅਜੇ ਬੱਤੀ ਰਜਿੰਦਰਾ ਹਸਪਤਾਲ ਚ ਦਾਖਲ ਜੇਰੇ ਇਲਾਜ ਹੈ।
ਹੋ।
ਇਹ ਜੇਸੀਬੀ ਦਾ ਮਸ਼ੀਨ ਤੇ ਚਲਾਉਂਦੇ ਸੀਗੇ, ਉਹਦਾ ਸਮਾਨ ਸਮੂਨ ਲੈ ਕੇ ਆਏ ਸੀਗੇ ਖੇੜੀ ਚੌਂਕ ਦੇ ਅਮ, ਚੁੰਨੀ ਵਾਲੀ ਸਾਈਡ ਨੂੰ।
ਇੱਥੇ ਹਾਦਸਿਆਂ ਦੇ ਸੰਬੰਧ ਦੇ ਵਿੱਚ ਹੁਣ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Bureau report, Jagbani T V.